ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹਾਲ ਜ਼ਿੰਦਾਬਾਦ ਲਵ ਯੂ ਟੂ ਲਵ ਯੂ ਲਵ ਯੂ ਟੂ ਸਾਡੇ ਚਾਚਾ ਜੀ ਵੀ ਸਤਿ ਸ਼੍ਰੀ ਅਕਾਲ ਵਾਹ ਜੀ ਵਾਹ ਆ ਬੀਰ ਬਣ ਕੇ ਫੁੱਲਣਾ ਆ ਜਿਹੜੇ ਸਿੱਧੇ ਫੁੱਲ ਮਾਰਦੇ ਹੋ ਕਈ ਵਾਰੀ ਡੰਡੀ ਅੱਖ ਚ ਵੱਜ ਜਾਂਦੀ ਹੈ ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝਦਾ ਤੁਸੀਂ ਪਿਆਰ ਨਾਲ ਸੁਟ ਰਹੇ ਹੋ ਪਰ ਕਈ ਵਾਰੀ ਨਾ ਡੰਡੀ ਜਿਹੜੀ ਹੈ ਆ ਆ ਜਿਹੜੀ ਡੰਡੀ ਹੈ ਇਹ ਅੱਖ ਚ ਵੱਜਦੀ ਧੰਨਵਾਦ ਹੈ ਤੁਹਾਡਾ ਵੀਰੋ ਹਲੋ ਅੱਜ ਤੁਹਾਡੇ ਕੋਲੇ ਪਹੁੰਚੇ ਆ ਬਠਿੰਡਾ ਲੋਕ ਸਭਾ ਸੀਟ ਦੇ ਉੱਤੇ ਸਾਡੇ ਬਿਹਤ ਇਮਾਨਦਾਰ ਸੂਝਵਾਨ ਤੇ ਸੌ ਸਿਆਸਤਦਾਨ ਮੰਨੇ ਗਏ ਖੁੱਡੀਆਂ ਪਰਿਵਾਰ ਦੇ ਚਿਰਾਗ ਨੇ ਜੈਦਰ ਜਗਦੇਵ ਸਿੰਘ ਖੁੱਡੀਆਂ ਦੀ ਦੇ ਫਰਜ਼ੰਦ ਸਾਡੇ ਮੰਤਰੀ ਮੰਡਲ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੋਡੀਆਂ ਤੁਹਾਡੇ ਉਹ ਤਾਂ ਜਿੰਨੇ ਵੀ ਤੁਸੀਂ ਇੱਥੇ ਪਾਰੀ ਗਿਣਤੀ 'ਚ ਪਹੁੰਚੇ ਆਪਾਂ ਕੋਈ ਕਿਸੇ ਨੂੰ ਇੱਥੇ ਡਰਾਉਣ ਨਹੀਂ ਆਏ ਆਪਾਂ ਕੋਈ ਕਿਸੇ ਨੂੰ ਧਮਕਾਉਣ ਨਹੀਂ ਆਏ ਹਾਂ ਆਪਾਂ ਐਨਾ ਕੋਨਾਂ ਨੂੰ ਯਾਦ ਕਰਾਉਣ ਜ਼ਰੂਰ ਆਇਆ ਕਿ ਕਦੇ ਕਦੇ ਪੱਥਰ ਦਿਲ ਤੇ ਧਰ ਕੇ ਉਹ ਮੇਲਾ ਦੇਖਣਾ ਪੈ ਜਾਂਦਾ ਜਿਹੜਾ ਬੰਦੇ ਨੇ ਕਦੇ ਆਪ ਲੁੱਟਿਆ ਹੁੰਦਾ ਜਦੋਂ ਘਰ ਮੂਰਦੀ ਲੰਘਾਂਗੇ ਯਾਰ ਜਦੋਂ ਮੈਨੂੰ ਮਿਲਦਾ ਸੀ ਬੰਦਾ ਦਿਖਿਆ ਮੈਂ ਸੋਚਦਾ ਹੁੰਦਾ ਸੀ ਜਦੋਂ ਘਰ ਮੂਰਦੀ ਲੰਘਾਂਗੇ ਜਵਾਕ ਵੀ ਗੱਡੀਆਂ ਪਛਾਨਣਗੇ ਪਾਪਾ ਮੇਰੇ ਵਾਲੀ ਮੰਮੀ ਉਹ ਮੇਰੇ ਵਾਲੀ ਤਾਂ ਪਾਪਾ ਮੰਮੀ ਕਹਿਣਗੇ ਚੁੱਪ ਕਰ ਜਾਓ ਸਾਡੇ ਵਾਲੀਆਂ ਵੀ ਇਹ ਐ ਕਦੇ ਕਿਸੇ ਦੀ ਜ਼ਗੀਰ ਨਹੀਂ ਹੁੰਦੀਆਂ ਇਹਨਾਂ ਨੇ ਸਮਝ ਲਿਆ ਸੀ ਅਸੀਂ ਉਹ ਹੀ ਹੁੰਨੇ ਆ ਬਸ ਜਿਹੜੇ ਆ ਦਰਖਤ ਹੈ ਆ ਜਿਹੜੀ ਦਰਖਤ ਹੈ ਬਾਈ ਜੀ ਇਹ ਕਿਸੇ ਹੋਰ ਪਿੰਡ ਹੈਗੇ ਇਹ ਦਰਖਤ ਇਹ ਇਹ ਪਿੰਡ ਦੀ ਧਰਤੀ ਕੋਈ ਦੁਬਈ ਤੋਂ ਲੈਂਦੀ ਹੈ ਦਰਖਤ ਦੁਬਈ ਦੇ ਨੇ ਇਹ ਇਹ ਕਦੋਂ ਲਿਆਂਦੇ ਸੀ ਪਤਾ ਹਾਂਜੀ ਇਨਵੈਸਟ ਪੰਜਾਬ ਨਾਂ ਦਾ ਇੱਕ ਪ੍ਰੋਗਰਾਮ ਕਰਾਇਆ ਸੀ ਉੱਥੇ ਮੁਹੱਲੀ ਅੰਬਾਨੀ ਹੋਰੀ ਆਈ ਸੀ ਸਾਰੇ ਉੱਥੇ ਉਹਨਾਂ ਉੱਥੇ ਡੈਕੋਰੇਸ਼ਨ ਕਰਨ ਵਾਸਤੇ ਆਹ ਦਰਖਤ ਮੰਗਾਏ ਸੀ ਦੁਬਈ ਤੋਂ ਠੀਕ ਹੈ ਉਸ ਤੋਂ ਬਾਅਦ ਅਨੁਵਾਸਤ ਨੂੰ ਉਸ ਦਾ ਕੀ ਕਰਾਉਣਾ ਸੀਗਾ ਤਾਂ ਗੱਲ ਬਣੀ ਨਹੀਂ ਪਰ ਵੀਰੋਂ ਆਉਂਦੇ ਹੋਏ ਦਰਖਤ ਵੀ ਪਟਕੇ ਘਰੇ ਲੈ ਆ ਯਾਰ ਤੁਸੀਂ ਜੋ ਸਕਦੇ ਇੰਨਾ ਤੋਂ ਉਮੀਦ ਕਰ ਸਕਦੇ ਹੋ ਕਿ ਆਪਣੇ ਪੰਜਾਬ ਦੀ ਇਹ ਕੋਈ ਰਾਖੀ ਕਰਨਗੇ ਦਰਖਤ ਵੀ ਨਹੀਂ ਛੱਡੇ ਚੰਡੀਗੜ੍ਹ ਘਰੇ ਲਿਓ ਹਰ ਕੁਝ ਕਰੇ ਪਾਕਿਸਤਾਨ گئے ਜੇ ਮੈਂ ਪਾਕਿਸਤਾਨ ਜਾਵਾਂ ਨਾ ਮੈਂ ਮੈਂ ਆਹੋਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਮ ਮਰੀਮ ਸ਼ਰੀਫ ਨਵਾਸ਼ ਦੀ ਬੇਟੀ ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ ਮੈਂ ਕੀ ਮੰਗੂਗਾ ਉੱਥੇ ਬਈ ਜੀ ਆਪਣੇ ਬਹੁਤ ਸਾਰੇ ਮੁੰਡੇ ਬੈਠਿਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲਾਂ ਚ ਕੈਦ ਨੇ ਜਾਂ ਜੰਗੀ ਕੈਦੀ ਨੇ ਮਤਲਬ ਇੱਥੇ ਬੁੱਤ ਲੈ ਹੀ ਬੈਠਿਆ ਬਾਅਦ ਚ ਪਤਾ ਲੱਗਿਆ ਮੇਰੇ ਕੋਲ 4-5 ਕੇਸ ਐਸੇ ਆਏ ਨੇ ਇੱਥੇ ਬੁੱਤ ਲੈ ਹੀ ਬੈਠਿਆ ਬਾਅਦ ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਉਹ ਜੰਗ ਦੇ ਵਿੱਚ ਫੜ ਲਿਆ ਸੀ ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ ਬਈ ਐ ਕਰੋ 25 ਸਾਡੇ ਦੇ ਦੋ ਆਪਣੇ ਕੋਲੇ ਵੀ ਨੇ ਉਹਨਾਂ ਦੇ 25 ਸਾਢੇ ਤੋਂ ਲੈ ਲਓ ਮੈਂ ਆ ਕਰੂੰਗਾ ਇਹ ਹੈ ਏਸੀ ਪਾਕਿਸਤਾਨ ਪੇਡੂ ਲੈ ਕੇ ਆਇਆ ਭਾਈ ਇੱਥੇ ਬੰਨੇ ਖੜੇ ਆ ਜੀ ਆ ਇੱਥੇ ਬੰਨੀ ਖੜੇ ਹਾਂ ਕਦੇ ਪੰਜਾਬ ਬਾਰੇ ਸੋਚਿਆ ਭਾਈ ਕਦੇ ਸੋਚਿਆ ਤੇ ਨਹੀਂ ਪੰਜਾਬ ਬਾਰੇ ਕਿਹੜੀਆਂ ਗੱਲਾਂ ਯਾਰ ਤੁਸੀਂ ਪਾਕਿਸਤਾਨ ਜਾਣਦੇ ਹੋ ਤੁਸੀਂ ਮੁੰਡੇ ਤਾਂ ਕੀ ਛੜੋਣੇ ਪੇਡੂ ਦੇ ਦੋ ਜੀ ਆਉ ਪੇਡੂਆਂ ਜਨ ਨਾਲ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ ਖੇਡੋ ਫੇਡੂ ਨਾਲ ਹੁਣ ਫਿਰ ਲੋਕਾਂ ਨੇ ਕਹਿਤਾ ਹਾਂ ਹਾਂ ਜੀ 40 50 ਰੰਗ ਦੇ ਕੁੱਤੇ ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆ ਮਾਰਬਲ ਜਿਹੜਾ ਪੱਥਰ ਆ ਨਾ ਇਟਲੀ ਤੋਂ ਲਿਆ ਕੇ ਲਾਂ ਲਿਆਂਦਾ ਜੇ ਕਾਂ ਬਹਿ ਜਾਏ ਦੋਨੇ ਲਤਾਂ ਟੁੱਟ ਜਾਂਦੀਆਂ ਨੇ ਤਿਲਕ ਜਾਂਦਾ ਕਾਂ ਤੇ ਸਾਡੀਆਂ ਯਾਰ ਘਰਾਂ ਦੇ ਛੱਤਾਂ ਚ ਉਹੀ ਜਾਂਦੀਆਂ ਬਹੁਤ ਜੀ ਜੂਰਾ ਇੱਥੇ ਹੀ ਰਹਿ ਗਿਆ ਸ਼ਾਸਤਰੀ ਇੱਥੇ ਹੀ ਰਹਿ ਜੂਗੇ ਬਸ ਸੋ ਵੀਰੋ ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ ਆਪਾਂ ਇਹੋ ਜੇ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ ਇਹ ਐਨੇ ਇਹੋ ਜੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਵੀਰ ਮੈਂ ਸ਼ਰਤ ਲਾਉਣਾ ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਕੱਦੂਆਂ ਨਾਲ ਮਾਲਿਸ਼ ਕਰਨੀ ਪਊ ਪੈਰਾਂ ਦੀਆਂ ਧਲੀਆਂ ਦੀ ਹਾਂ ਕਿ ਹੋ ਜਸਣਾ ਪਊ ਫੇਰ ਕਿਤੇ ਸੁਰਤ ਆਉ ਐਨੀ ਧੁੱਪ ਚ ਕਿਧੋਂ ਨਿਕਲੇ ਨੇ ਐਨੀ ਧੁੱਪ ਯਾਰ ਨਾ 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 ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ ਸੋ ਵੀਰੋ ਅਸੀਂ ਆਪਾਂ ਆ ਆ ਆਪਾਂ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਯਾਰ ਆ ਕਿੱਡੀ ਕੀ ਗਰਮੀ ਹੈ ਕਿਹੜੀ ਗਰਮੀ ਹੈ ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆ ਓਏ 2 ਇੰਚ ਨਾਲੇ ਸਲੈਂਸਰ ਦੇ ਮੂਰੇ ਮੱਛਰ ਤਾਂ ਨਹੀਂ ਲਾ ਕੇ ਸੌਣ ਵਾਲੇ ਆਪਾਂ ਸਾਡੀ ਰੀਸ ਕਰਨਗੇ ਇਹ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਖੜਾਂਗੇ ਐਤ ਕੀ ਐਤ ਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ ਬਾ ਫਿਰ ਆਪਸ ਵਿੱਚ ਗੱਲਾਂ ਕਰਾ ਕਰਨਗੇ 5 ਜੂਨ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਹਾਰ ਗਿਆ ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ ਲੇਕਿ ਨਵੀਂ ਕਿੱਕਲੀ ਲਿਖੀ ਐ ਨਵੀਂ ਕਿੱਕਲੀ ਲਿਖੀ ਅੱਜ ਜੀ ਬਹੁਤ ਵਧੀਆ ਮੌਕਾ ਕਰੇ ਸੁਣਾਉਣ ਦਾ ਆਵਾਜ਼ ਚੱਕ ਨਹੀਂ ਵੀ ਇਧਰ ਨੂੰ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਦਲ ਸਭਝ ਆਉਂਦੇ ਸੀ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰਾ ਉੱਡਿਆ ਪੈ ਸਕੂਨ ਵੇ ਮੇਰਾ ਉੱਡਿਆ ਪੈ ਸਕੂਨ ਵੇ ਨਾਲੇ ਸੁੱਕੀ ਜਾਵੇ ਖੂਨ ਵੇ ਜੋ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਅਸੀਂ ਮੌਜ ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜਾਣੋ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੇ ਬਾਦਲਾਂ ਦੀ ਰਾਜਨੀਤੀ ਚੋ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆ ਬੋਲੇ ਸੋਨਿਆ